ਸੱਚਾ ਪਿਆਰ, ਸੱਚੀ ਮਿੱਤਰਤਾ ਉਹੀ ਹੈ ਜਿਹਦੇ ਵਿੱਚ ਤੁਸੀਂ ਲੱਖ ਧੱਕੇ ਖਾ ਕੇ ਵੀ ਕਦੇ ਡੋਲੋ ਨਾ। ਵਾਹਿਗੁਰੂ ਜੀ ਪਤਾ ਕੀ ਆਖਦੇ ਹਨ ਗੁਰਬਾਣੀ ਦੇ ਅੰਦਰ? ਕਹਿੰਦੇ ਇਸ ਤਰ੍ਹਾਂ ਦੀ ਮਿੱਤਰਤਾ ਪੈਦਾ ਕਰ ਜਿਸ ਤਰ੍ਹਾਂ ਪਾਣੀ ਦੇ ਵਿੱਚ ਕਮਲ ਫੁੱਲ ਖਿੜਿਆ ਹੁੰਦਾ ਹੈ ਤੇ ਨੀਚੇ ਹੁੰਦਾ ਹੈ ਗਾਰਾ, ਪਰ ਜਦੋਂ ਉਸ ਪਾਣੀ ਦੀਆਂ ਲਹਿਰਾਂ ਆਉਂਦੀਆਂ ਹਨ ਨਾ, ਤੇ ਲਹਿਰਾਂ ਦੇ ਨਾਲ ਕਮਲ ਫੁੱਲ ਹਿੱਲ ਤਾਂ ਜਾਂਦਾ ਹੈ, ਡੋਲ ਵੀ ਜਾਂਦਾ ਹੈ, ਪਰ ਡੋਲਣ ਤੋਂ ਬਾਅਦ ਵੀ ਉਹ ਪੂਰਾ ਸਥਿਰ ਹੋ ਕੇ ਉਸੇ ਤਰ੍ਹਾਂ ਹੀ ਆਪਣੇ ਰੰਗ ਰੂਪ ਦੇ ਵਿੱਚ ਖਿੜਿਆ ਰਹਿੰਦਾ ਹੈ ਤੇ ਦੇਖਣ ਵਾਲਾ ਕਮਲ ਫੁੱਲ ਦੀਆਂ ਸਿਫਤਾਂ ਜ਼ਰੂਰ ਕਰਦਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇ ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਉਹਦਾ ਕਦੇ ਨਿਰੰਕਾਰ ਦੇ ਨਾਲ ਫਿਰ ਵੀ ਪਿਆਰ ਨਾ ਟੁੱਟੇ, ਭਾਵੇਂ ਉਹ ਲੱਖ ਧੱਕੇ ਖਾ ਲਵੇ, ਜਿਹੜਾ ਗੁਰੂ ਦਾ ਸੱਚਾ ਸੇਵਕ ਬਣ ਜਾਵੇ। ਬਸ ਇਸੇ ਤਰ੍ਹਾਂ ਕਮਲ ਫੁੱਲ ਦੇ ਨਿਆਈ ਸਾਨੂੰ ਵੀ ਜ਼ਿੰਦਗੀ ਦੇ ਵਿੱਚ ਗੁਰੂ ਨਾਲ ਪਿਆਰ ਪਾਉਣ ਦੀ ਜਾਂਚ ਆ ਜਾਵੇ।